ਬਚਦਾ, ਉਹ ਤੇਲ ਬੀਜਾਂ ਦੀ ਤੁਹਾਡੀ ਸਾਰੀ ਇੰਪੋਰਟ ਬੰਦ ਕਰ ਦੂਗਾ। ਦਿਓ ਪੈਸੇ, ਜਿੰਨਾ ਝੋਨਾ ਪ੍ਰੋਫਿਟ ਦਿੰਦਾ ਉਹਨੂੰ ਤੇਲ ਬੀਜਾਂ ਦੇ ਪੈਸੇ ਦਿਓ, ਤੇਲ ਬੀਜ ਦੀ ਪ੍ਰੋਫਿਟ ਆ ਗਈ। ਤਾਂ ਸਵਾਲ ਤਾਂ ਇਹ ਹੈ, ਅਗਰ ਝੋਨਾ ਘਟਾਉਣਾ ਜਾਂ ਬੰਦ ਕਰਨਾ, ਉਹਦਾ ਆਲਟਰਨੇਟਿਵ ਵੀ ਤਾਂ ਕ- ਦਿਓ ਤਾਂ ਕਿ ਫਾਰਮਰ ਨੂੰ ਓਨਾ ਪ੍ਰੋਫਿਟ ਆਵੇ ਜਿੰਨਾ ਝੋਨੇ ਤੋਂ ਆਉਂਦਾ, ਉਹ ਆਪੇ ਭੱਜ ਕੇ ਲਾਊਗਾ।
ਸਰ, ਪੰਜਾਬ ਦੇ ਵਿੱਚ ਪੱਚੀ ਪਰਸੈਂਟ ਏਰੀਆ ਜਿਹੜਾ ਬਿਲਕੁਲ ਕਲਰ ਦੇ ਵਿੱਚ ਸੀ। ਆ ਜਿਹੜੀ ਆਪਾਂ ਨੇ ਫਾਰਮ ਚਾਲੂ ਕਰਿਆ, ਇੱਥੇ ਵੀ ਕਲਰ ਸੀ।
ਮੈਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਜੀ, ਜਿੱਦਣ ਕੱਦੂ ਬੰਦ ਬੰਦ ਹੋ ਗਿਆ, ਉਦੋਂ ਕਿਸੇ ਨੇ ਏਸੀ ਨਹੀਂ ਚਲਾਉਣੇ।
ਤੇ ਅੱਜ ਵੀ ਝੋਨਾ ਬੰਦ ਹੋ ਗਿਆ, ਪੱਚੀ ਪਰਸੈਂਟ ਫੇਰ ਕਲਰ ਹੋ ਜਾਊਗਾ।
ਦੇਖੋ, ਅਸੀਂ ਮਈ ਜੂਨ ਦੀ ਗਰਮੀ ਜਿਹੜੀ ਆ, ਉਹ ਏਸੀ ਚਲਾਉਂਦੇ ਆ, ਸਰਦੇ ਆ ਕੂਲਰ, ਏਸੀ ਏਸੀ ਨਾ ਨਾ ਅਸੀਂ ਕੂਲਰ ਚਲਾਉਂਦੇ ਆ। ਏਸੀ ਉਨੀ ਠੰਡਕ ਨਹੀਂ ਦਿੰਦਾ ਜਿੰਨਾ ਕੂਲਰ ਦਿੰਦਾ। ਤੇ ਜਦੋਂ ਅਸੀਂ ਬੱਤੀ ਡਿਗਰੀ ਸੈਂ ਟੈਂਪਰੇਚਰ ਸਾਤੋਂ ਇਸ ਕਰਕੇ ਟੋਲਰੇਟ ਨਹੀਂ ਹੁੰਦਾ, ਸਾਰਾ ਛੱਪੜ ਬਣਾਇਆ ਹੁੰਦਾ ਅਸੀਂ, ਉਹ ਉਹ ਜਿਹੜੀ ਮਿਥੇਨ ਗੈਸ ਹੈ, ਉਹ ਉਹ ਸਾਨੂੰ ਚਲਾਉਂਦੀ ਆ। ਜਿੱਦਣ ਤੁਸੀਂ ਕੱਦੂ ਕਰਨਾ ਬੰਦ ਕਰਤਾ, ਇੱਕ ਤਾਂ ਪਾਣੀ ਸਾਰਾ ਰੀਚਾਰਜ ਹੋਊਗਾ, ਇੱਕ ਉਸ ਵੇਲੇ ਦੀ ਜਿਹੜੀ ਥੋੜ੍ਹੀ ਗਿੱਲ ਹੈ, ਬਾਰਿਸ਼ ਦੀ ਜਿਹੜੀ ਸਿੱਲ ਹੈ, ਉਹਨੇ ਕੂਲਰ ਦਾ ਕੰਮ ਕਰਨਾ, ਤੁਹਾਡੇ ਪੱਖੇ ਚੱਲਣਗੇ, ਏਸੀ ਨਹੀਂ ਚੱਲਣਗੇ। ਹੁਣ ਦੇਖੋ, ਪੰਜ ਪੰਜ ਹਾਰਸ ਪਾਵਰ ਦੀਆਂ ਮੋਟਰਾਂ ਸੀ ਸਾਡੇ ਜਿਹੜੀ ਅੱਜ ਤੋਂ ਚਾਲੀ ਸਾਲ ਪਹਿਲੇ, ਉਹ ਹੁਣ ਵੀਹ ਹਾਰਸ ਪਾਵਰ ਦੀ ਖੜ੍ਹੀ ਆ। ਬਿਲਕੁਲ ਵਾਪਸ ਦੁਬਾਰਾ ਆ ਜਾਣਗੇ, ਦੁਬਾਰਾ ਹੈਂਡ ਪੰਪ ਚੱਲਣੇ ਸ਼ੁਰੂ ਹੋ ਜਾਣਗੇ ਜੇ ਕੱਦੂ ਬੰਦ ਕਰ ਦੋਗੇ।